Sankat Mochan channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰੂ ਪਿਆਰਿਓ, ਸਵੇਰੇ ਉੱਠਦਿਆਂ ਹੀ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਕਲਯੁਗ 'ਚ ਉਹੀ ਬਚੇਗਾ ਜੋ ਸਵੇਰੇ ਉੱਠਦੇ ਇਹ ਕੰਮ ਕਰੇਗਾ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮੂਲ ਮੰਤਰ ਦਾ ਜਾਪ ਸਵੇਰੇ ਉੱਠਦਿਆਂ ਹੀ ਕਰਨਾ ਚਾਹੀਦਾ ਹੈ। ਉਹਦਾ ਕਾਰਨ ਇਹ ਵੇ ਕਿ ਪਿਆਰਿਓ, ਜਿਹੜੀ ਤਾਕਤ, ਜਿਹੜੀ ਸਮਰੱਥਾ ਮੂਲ ਮੰਤਰ ਤੋਂ ਸਾਨੂੰ ਸੁਬਾਹ ਮਿਲ ਜਾਣੀ ਹੈ, ਜਿਹੜੀ ਐਨਰਜੀ, ਇਹ ਸਾਰਾ ਦਿਨ ਫਿਰ ਉਹਦਾ ਅਸਰ ਰਹਿਣਾ। ਜਿੰਨਾ ਚਿਰ ਸਰੀਰ ਸੌਂਦਾ ਨਹੀਂ, ਸਰੀਰ ਲੰਮਾ ਨਹੀਂ ਪੈਂਦਾ ਬੈੱਡ ਤੇ, ਉਨਾ ਚਿਰ ਉਹਦਾ ਅਸਰ ਰਹਿਣਾ। ਉਸ ਤੋਂ ਬਾਅਦ ਜਿਹੜਾ ਸਾਰੇ ਦਿਨ ਦਾ ਉਹ ਜਪਿਆ ਹੋਇਆ ਉਹ ਐਨਰਜੀ ਹੈ ਨਾ, ਉਹ ਸਵਾਸਾਂ ਦੇ ਵਿੱਚ ਵਸ ਜਾਣੀ ਹੈ। ਪਰ ਜਦੋਂ ਸਰੀਰ ਨੇ ਸੌਣਾ ਹੈ ਨਾ ਸਵਾਸਾਂ ਦੇ ਨਾਲ, ਤਾਂ ਸੰਗਤ ਉਹ ਫਿਰ ਅੰਦਰ ਵਸ ਜਾਣਾ, ਫਿਰ ਉਹ ਅੰਦਰ ਹੀ ਚੱਲੀ ਜਾਣਾ ਹੈ। ਇੱਕ ਓੰਕਾਰ ਇੱਦਾਂ ਦੀਆਂ ਧੁਨੀਆਂ ਵੱਜਣਗੀਆਂ, ਆਉਣਗੀਆਂ ਸਵਾਸਾਂ ਦੇ ਵਿੱਚ, ਸੁਪਨਿਆਂ ਦੇ ਵਿੱਚ, ਰਾਤ ਨੂੰ ਉਹ ਇੱਦਾਂ ਸਾਰਾ ਕੁਝ ਜਿਹੜਾ ਨਾ ਉਹ ਸੁਣਾਈ ਦੇਣਾ, ਉਹ ਚੱਲਣਾ ਸਵਾਸਾਂ ਦੇ ਵਿੱਚ। ਇੱਕ ਐਸੀ ਤਾਕਤ ਹੈ ਮੂਲ ਮੰਤਰ ਦੇ ਵਿੱਚ ਪਿਆਰਿਓ, ਜਿਹਨੇ ਇਹ ਕੰਮ ਕਰ ਲਿਆ ਨਾ ਅੱਜ ਦੇ ਸਮੇਂ 'ਚ, ਕਲਯੁਗ ਹੈ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮਹਿ ਸੋ ਕਹੀਅਤ ਹੈ ਸੂਰਾ। ਆਪਾਂ Gurbani ਵਿੱਚ ਪੜ੍ਹਦੇ ਹਾਂ ਨਾ ਇਹ ਸ਼ਬਦ ਪਿਆਰਿਓ, ਜਿਹਨੇ ਅੱਜ ਦੇ ਸਮੇਂ ਦੇ ਵਿੱਚ ਇਹ ਕੰਮ ਕਰ ਲਿਆ ਤੇ ਉਹ ਤਰ ਗਿਆ ਸਮਝ ਲਓ ਪਿਆਰਿਓ, ਉਹਦੇ ਤੇ ਕਲਯੁਗ ਦਾ ਪਹਿਰਾ ਹੀ ਹਟ ਗਿਆ। ਸਾਧ ਸੰਗਤ, ਸਵੇਰੇ ਉੱਠਦਿਆਂ ਸਾਰੇ ਕੰਮ ਕਰਨਾ ਹੈ। ਜਿਹਨੇ ਇਹ ਕੰਮ ਕਰ ਲਿਆ, ਸਤਿਗੁਰੂ ਨੇ ਮਹਾਨ ਕਿਰਪਾ ਕਰ ਦਿੱਤੀ, ਮੇਰੇ ਪਾਤਸ਼ਾਹ ਨੇ ਉਹਦੇ ਤੇ ਮਹਾਨ ਕਿਰਪਾ ਕਰ ਦਿੱਤੀ। ਉਹ ਕਿਰਪਾ ਇਸ ਕਰਕੇ ਹੋਈ ਕਿਉਂਕਿ ਗੁਰੂ ਪਿਆਰਿਓ ਸਤਿਗੁਰੂ ਦੀ ਰਹਿਮਤ, ਸਤਿਗੁਰੂ ਦੀ ਕਿਰਪਾ ਉਹਦੇ ਤੇ ਇਸ ਕਦਰ ਹੋਈ, ਪਾਤਸ਼ਾਹ ਨੇ ਕਿਰਪਾ ਕਰ ਦਿੱਤੀ, ਪਾਤਸ਼ਾਹ ਨੇ ਰਹਿਮਤ ਕਰ ਦਿੱਤੀ। ਪਿਆਰਿਓ, ਮੂਲ ਮੰਤਰ ਦੇ ਵਿੱਚ ਜਿਹੜੀ ਤਾਕਤ ਹੈ, ਇਹ ਤਾਕਤ ਨੂੰ ਹਾਸਲ ਕਰਨਾ ਹੀ ਬਹੁਤ ਵੱਡੀ ਸੂਰਮਗਤੀ ਹੈ। ਜਿਹਨੇ ਅੱਜ ਦੇ ਸਮੇਂ 'ਚ ਇਸ ਤਾਕਤ ਨੂੰ ਹਾਸਲ ਕਰ ਲਿਆ ਪਿਆਰਿਓ, ਸੂਰਮਾ ਹੈ। ਦੂਜੀ ਗੱਲ, ਜਿਹਨੇ ਇਸ ਤਾਕਤ ਨੂੰ ਹਾਸਲ ਕਰ ਲਿਆ ਪਿਆਰਿਓ, ਉਹ ਤਾਕਤ ਨਾ ਉਹਦੇ ਅੰਦਰ ਵਸ ਗਈ, ਉਹਦੇ ਅੰਦਰ ਇਹ ਤਾਕਤ ਚਲੀ ਗਈ, ਕਿਉਂਕਿ ਮੂਲ ਮੰਤਰ ਦੇ ਵਿੱਚ ਸਾਰੀਆਂ ਤਾਕਤਾਂ ਨੇ, ਤਾਕਤਾਂ ਦਾ ਖਜ਼ਾਨਾ ਹੈ ਮੂਲ ਮੰਤਰ। ਸਾਧ ਸੰਗਤ, ਮੂਲ ਮੰਤਰ ਕੀ ਹੈ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਚਾਹੇ ਇੱਥੋਂ ਤੱਕ ਜਾਪ ਕਰੋ, ਚਾਹੇ ਨਾਨਕ ਹੋਸੀ ਭੀ ਸੱਚ ਤੱਕ। ਤੁਸੀਂ ਅਰਥ ਪੜ੍ਹ ਲਿਓ ਕਦੇ, ਜੇ ਤੁਸੀਂ ਅਰਥ ਪੜ੍ਹ ਲਏ ਤੇ ਸਾਧ ਸੰਗਤ ਤੁਹਾਨੂੰ ਪੂਰਾ ਮੁਆਇਨਾ ਹੀ ਸਮਝ ਆ ਜਾਣਾ। ਹਰ ਇੱਕ ਚੀਜ਼, ਕੱਲੀ ਕੱਲੀ ਚੀਜ਼ ਤੁਹਾਨੂੰ ਸਮਝ ਆ ਜਾਣੀ ਹੈ ਕਿ ਸਤਿਗੁਰੂ ਕਿੱਡੀਆਂ ਮਹਾਨ ਦਾਤਾਂ ਦੇਣ ਵਾਲਾ ਹੈ। ਤੇ ਪਿਆਰਿਓ, ਜੇ ਅਸੀਂ ਮੂਲ ਮੰਤਰ ਕਰਨ ਦੇ ਵਿੱਚ ਕਾਮਯਾਬ ਹੋ ਗਏ ਨਾ, ਮੂਲ ਮੰਤਰ ਦੀ ਤਾਕਤ ਸਾਨੂੰ ਫੇਰ ਹੀ ਸਮਝ ਲੱਗਣੀ ਹੈ ਤੇ ਫੇਰ ਹੀ ਇਹਦੀ ਜਿਹੜੀ ਹੈ ਅਸਲੀ ਸ਼ਕਤੀ ਸਾਨੂੰ ਸਮਝ ਪਏਗੀ, ਫੇਰ ਹੀ ਅਸੀਂ ਸਮਝ ਪਾਵਾਂਗੇ, ਫੇਰ ਹੀ ਅੱਗੇ ਪ੍ਰਚਾਰ ਕਰਾਂਗੇ। ਬਸ ਇਸ ਚੀਜ਼ ਨੂੰ ਸਮਝ ਲਿਓ ਜੀ, ਬਹੁਤ ਜ਼ਰੂਰਤ ਹੈ ਇਸ ਚੀਜ਼ ਨੂੰ ਸਮਝਣ ਦੀ, ਬਾਹਲੀ ਵੱਡੀ ਜ਼ਰੂਰਤ ਹੈ। ਜਿਹਨੇ ਇਹ ਚੀਜ਼ ਨੂੰ ਸਮਝ ਲਿਆ, ਸਾਧ ਸੰਗਤ, ਉਹਦੇ ਤੇ ਕਿਰਪਾ ਹੋ ਗਈ ਸਮਝ ਲਓ। ਕਿਉਂਕਿ ਤਿੰਨ ਦਿਨ ਬੇਈ ਨਦੀ ਵਿੱਚ ਰਹਿਣ ਤੋਂ ਬਾਅਦ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਤਾਕਤ ਦਿੱਤੀ, ਇਹ ਸਮਰੱਥਾ ਦਿੱਤੀ ਹੈ ਪਿਆਰਿਓ। ਇਹ ਮੂਲ ਮੰਤਰ ਜਿਹੜਾ ਸਾਨੂੰ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤਾ, ਇਹਦੇ ਵਿੱਚ ਅਨੇਕਾਂ ਤਾਕਤਾਂ ਨੇ, ਖਜ਼ਾਨਾ ਹੈ ਤਾਕਤਾਂ ਦਾ। ਇਸ ਕਰਕੇ ਮੂਲ ਮੰਤਰ ਨੂੰ ਜਪੀਏ, ਇਹਦੇ ਨਾਲ ਜੁੜੀਏ, ਸਤਿਗੁਰੂ ਕਿਰਪਾ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦੇ ਹੋ।